ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪੰਦਰਾਂ ਪਲੱਸ ਵਾਲੀ ਝੋਟੀ ਤਾਜੀ ਦਿਖਾਉਣੀ ਹੈ, ਸੇਲ ਆ, ਰੇਟ ਡਿਟੇਲ ਆਪਾਂ ਵੀਰ ਤੋਂ ਪੁੱਛਦੇ। ਆਓ ਅੱਗੇ ਕਰੀਏ ਗੱਲਬਾਤ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦਾ, ਤੋਰਾ ਵਗੈਰਾ ਦੇਖ ਸਕਦੇ ਹੋ। ਝੋਟੀ ਦਾ ਦੁੱਧ ਆਪਾਂ ਤੁਹਾਨੂੰ ਲੀਟਰ ਲਾ ਕੇ ਐਨ ਜਮਾ ਮਿਣ ਕੇ ਦਿਖਾਉਣਾ। ਰੇਟ ਡਿਟੇਲ ਸਾਰਾ ਆਪਾਂ ਵੀਰ ਤੋਂ ਪੁੱਛਾਂਗੇ। ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖੋ, ਰਿੰਕਲਸ ਵਗੈਰਾ, ਇਹ ਨਾੜਾਂ ਨਾਲ ਮਖਿਆਲ ਵਾਂਗੂ ਗੁੰਦੀ ਪਈ ਆ। ਤੇ ਬਾਕੀ ਪਤਲੀ ਚਮੜੀ ਦੇ ਵਿੱਚ ਨਵਾਂ ਹਣ, ਜੈਨੂਅਨ ਝੋਟੀ ਦੇਖੋ। ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੋਣੀ ਆ। ਥਣਾਂ ਦੇ ਵਿੱਚ ਸਪੇਸ ਤੁਸੀਂ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਬਿੱਥੀ ਤੇ। ਤੇ ਬਾਕੀ ਪਿੱਠ ਪੁੜੇ ਦੀ ਬਣਤਰ ਯਾਰ ਪਤਲੀ ਚਮੜੀ ਦੇ ਵਿੱਚ, ਕਹਿੰਦੇ ਬਾਬੂ ਕਿਸੇ ਪਾਸਿਓਂ ਹੱਥ ਤਰਾ ਮਿਹਨਤ ਪੁਆਇੰਟ ਦਾ ਹੈ ਨਹੀਂ। ਖੁਰਲੀਆਂ ਦੇਖੋ, ਮੂੰਹ ਮਾਰਦੀ ਫਿਰਦੀ ਆ ਵੀ ਜਿੱਥੋਂ ਮਰਜੀ ਕੁਛ ਮਿਲ ਜੇ ਖਾਣ ਨੂੰ ਭਾਲਦੀ ਫਿਰਦੀ ਆ। ਉਹ ਗੱਲ ਆ, ਚਵਾਈ ਕਰਕੇ ਦਿਖਾਵਾਂਗੇ, ਰੇਟ ਵੀ ਆਪਾਂ ਵੀਰ ਤੋਂ ਪੁੱਛਾਂਗੇ ਤੇ ਦੁੱਧ ਮਿਣ ਕੇ ਦਿਖਾਵਾਂਗੇ ਜਮਾਂ। ਸੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਬਾਕੀ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈਨੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਰ ਦਿਓ ਵੀਰੇ ਚਵਾਈ ਸ਼ੁਰੂ
ਖਾਲੀ ਬਾਅਦ ਚੈੱਕ ਕਰਾ ਦਈਏ, ਦਿਖਾ ਦੇ ਪਰਮਾ ਨੂੰ ਨੇੜੇ।
ਜੀ। ਸੋ ਵੀਰੋ, ਪਸਮਾ ਵਗੈਰਾ ਦਿਖਾ ਦਈਏ ਪਹਿਲਾਂ ਆਪਾਂ, ਹੱਥ ਭਰੇ ਕਰੀ ਕਿਹੜਾ। ਨਾੜਾਂ ਦੇਖੋ ਥੱਲੇ, ਭਾਰਤ ਦਾ ਨਕਸ਼ਾ ਬਣਿਆ ਹੋਇਆ ਜਿਵੇਂ ਪਾਕਿਸਤਾਨ ਵਾਲੀ ਤਾਰ ਜਾਂਦੀ ਆ, ਇੱਕ ਪਾਸੇ ਨਹੀਂ ਦੋਨੇ ਪਾਸੇ ਜਿੰਨੀਆਂ ਨਾੜਾਂ ਰਿੰਕਲਸ ਹੁੰਦੀਆਂ ਆਪਾਂ ਨੂੰ ਪਤਾ ਵੀ ਓਨੇ ਪਾਸੇ ਦੁੱਧ ਕੱਢਦਾ। ਤੇ ਬਾਈ ਨਾਮ ਐਡਰੈਸ ਦੱਸ ਦੇ ਆਪਣਾ।
ਨਾਮ ਆਪਣਾ ਹੈਗਾ ਵੀਰੇ ਚਰਨਜੋਤ ਸਿੰਘ, ਪਿੰਡ ਬੀਲਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਸੀ ਅੱਸੀ ਸੱਤ ਸੌ ਸਤੱਤਰ,
ਅਠਾਨਵੇਂ ਸੱਤ ਅਠਾਸੀ ਅੱਸੀ ਅੱਸੀ ਸੱਤ ਸਤੱਤਰ।
ਅੱਸੀ ਸੱਤ ਸਤੱਤਰ। ਹਾਂਜੀ,
ਪਿੰਡ ਆ ਗਿਆ ਬੀਲਾ, ਜ਼ਿਲ੍ਹਾ ਬਰਨਾਲਾ, ਹਨਾ?
ਪਿੰਡ ਬੀਲਾ, ਜ਼ਿਲ੍ਹਾ ਬਰਨਾਲਾ ਜੀ।
ਤੇ ਜਿਹੜੀ ਵੀਰੇ ਆਪਾਂ ਝੋਟੀ ਦੇਖ ਰਹੇ ਆ, ਕਿਹੜਾ ਸੂਆ ਸੂਈ ਹੋਈ ਆ?
ਇਹ ਵੀਰੇ ਰੀਜਨਲ ਤੀਜਾ ਸੂਆ ਸੂਈ ਵੀ ਜੀ।
ਤੀਜਾ ਸੂਆ ਰਾਈ ਨਾਲ ਸੂਈ ਆ ਤੇ ਬੱਚਾ ਆ ਗਿਆ ਪਿੱਛੇ ਇਹਦੇ ਕੱਟਾ, ਹਨਾ?
ਹਾਂਜੀ, ਹਾਂਜੀ।
ਤੇ ਕਿੰਨਵਾਂ ਦਿਨ ਆ ਸੂਈ ਨੂੰ ਅੱਜ?
ਵੀਰੇ ਇਹਨੂੰ ਗਿਆਰ੍ਹਵਾਂ ਬਾਰ੍ਹਵਾਂ ਦਿਨ, ਗਿਆਰ੍ਹਵਾਂ ਦਿਨ।
ਅੱਛਾ, ਗਿਆਰ੍ਹਵਾਂ ਦਿਨ ਸੂਈ ਨੂੰ ਆ। ਤੇ ਬਾਕੀ ਹਵਾਨੇ ਤੇ ਨਾੜਾਂ ਤੇ ਚੋਣ ਲੱਗਿਆ, ਲੱਤਾਂ ਚੌੜੀਆਂ ਕਰਕੇ ਖੜ ਗਈ ਜਮਾ, ਹਨਾ?
ਹਾਂਜੀ ਹਾਂ, ਚੋਣ ਬਾਈ ਬੜਾ,
ਤੇ ਪਿੰਡੇ ਤੇ ਵੀ ਨਾੜਾਂ ਨੂੜਾਂ ਯਾਰ ਜ਼ਬਰਦਸਤ ਦੀਂਦੀਆਂ, ਹਨਾ?
ਚੋਣ ਇੱਕ ਨੰਬਰ ਲੱਗਿਆ ਬਾਈ, ਚੋਣ ਬੜਾ ਪੂਰਾ ਜੀ।
ਜੀ। ਜੇਰ ਜੱਪਾ ਕੰਮ ਟੋਟਲੀ ਡਨ।
ਹਾਂ ਹਾਂ, ਜੇਰ ਜੱਪੇ ਦੀ ਬਾਈ ਗਾਰੰਟੀ।
ਤੇ ਬਾਕੀ ਥਣਾਂ ਦੇ ਵਿੱਚ ਬਿੱਥੀ, ਕਹਿੰਦਾ ਬਾਬਾ ਲੇਵੇ ਅਲੀ ਵਾਲੇ ਦਾ ਪੂਰੀ ਸੁੱਚੀ ਆ ਝੋਟੀ ਜਮਾ, ਹਨਾ?
ਹਾਂਜੀ ਹਾਂ, ਕਿਤੋਂ ਵੀ ਪਾਸੇ ਹੱਥ ਧਰਾਣੀ।
ਤੇ ਕਿੰਨਾ ਕੁ ਦੁੱਧ ਅੰਦਾਜ਼ਾ ਇਹ ਲਈ ਫਿਰਦੀ ਆ ਹੁਣ ਇਹ?
ਦੁੱਧ ਵੀਰੇ ਇਹਦੇ ਥੱਲੇ ਲਗਭਗ ਤੇਰਾਂ ਤੋਂ ਚੌਦਾਂ ਲੀਟਰ ਤਿਆਰ ਆ।
ਠੀਕ ਹੈ।
ਜਾਣੀ ਦੀ ਪੰਦਰਾਂ ਲੀਟਰ ਦੁੱਧ ਦੀ ਆਪਣੀ ਗਾਰੰਟੀ, ਪੰਦਰਾਂ ਲੀਟਰ ਦੁੱਧ ਕਰ ਦੂਗੀ, ਬਾਹਲਾ ਤਾਂ ਨਹੀਂ ਆਪਾਂ ਕਹਿੰਦੇ, ਪੰਦਰਾਂ ਲੀਟਰ ਤੋਂ ਬਾਹਰ ਚੱਲੂਗੀ ਥੱਲੇ ਨੂੰ।
ਜੀ। ਸੋ ਪੰਦਰਾਂ ਲੀਟਰ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ ਤੇ ਪੰਦਰਾਂ ਲੀਟਰ ਦੁੱਧ ਖਰਾ ਪਾਊਗੀ।
ਹਾਂਜੀ ਹਾਂ
ਬਾਕੀ ਆਪਾਂ ਨੂੰ ਪਤਾ ਵੀ ਪਸ਼ੂ ਵੀਹ ਪੱਚੀ ਦਿਨ ਦੁੱਧ ਤੇ ਆਉਂਦਾ ਲੈ ਜਾਂਦਾ, ਹਨਾ?
ਵੀਰੇ, ਆਪਾਂ ਪਹਿਲਾਂ ਵੀ ਦੱਸਿਆ ਵੀਡੀਓ, ਜਾਣੀ ਦੀ ਚਾਲੀ ਦਿਨ ਕਹਿੰਦੇ ਨੇ ਵੀ ਚਾਲੀ ਦਿਨ ਤੇ ਪੀਕ ਲੈਵਲ ਤੇ ਆਉਂਦਾ ਪਸ਼ੂ।
ਜੀ।
ਜਾਣੀ ਇਹਨੂੰ ਸੂਈ ਨੂੰ ਅੱਜ ਗਿਆਰ੍ਹਵਾਂ ਬਾਰ੍ਹਵਾਂ ਦਿਨ ਹੀ ਆ ਵੀਰੇ ਹਲੇ।
ਠੀਕ ਹੈ, ਦਸ ਦਿਨ ਦੁੱਧ ਤੇ ਹੋ ਗਏ ਸੂਈ ਨੂੰ।
ਹਾਂਜੀ ਹਾਂ।
ਜੀ। ਕਹਿਣ ਦਾ ਭਾਵ ਵੀ ਚੰਗੀ ਸਾਂਭੀ ਗਈ, ਬੰਦੇ ਸਾਂਭਣ ਵਾਲਾ ਹੋਇਆ ਤਾਂ ਪੰਦਰਾਂ ਕਿਲੋ ਦੁੱਧ ਖਰਾ ਆਰਾਮ ਨਾਲ ਝੋਟੀ ਪਏ
ਹਾਂਜੀ ਹਾਂਜੀ ਹਾਂ, ਬਾਹਲਾ ਤਾਂ ਨਹੀਂ, ਆਪਾਂ ਦੇ ਤਾਂ ਸੋਲਾਂ ਸਤਾਰਾਂ ਵੀ ਸਕਦੀ ਆ, ਪਰ ਆਪਾਂ ਨੂੰ ਪੰਦਰਾਂ ਦੀ ਤਾਂ ਗਾਰੰਟੀ ਹੈ ਜੀ, ਪੰਦਰਾਂ ਤਾਂ ਦਊਗੀ।
ਜੀ। ਸੋ ਵੀਰ ਦੇ ਨਾਂ ਬਣੇ ਆਪਾਂ ਤੇ ਪੰਜਾਹ ਵੀਡੀਓ ਕਵਰ ਕਰਦੇ ਹੋਣਗੇ, ਮੈਂ ਕਹਿੰਦਾ ਪੰਦਰਾਂ ਝੋਟੇ ਦਾ ਆਪਾਂ ਚੋ ਕੇ ਦਿਖਾ ਦਿਆਂ ਹੋਣਗੀਆਂ ਹਨਾ
ਹਾਂਜੀ ਹਾਂਜੀ ਹਾਂ, ਆਪਾਂ ਵੀਰੇ ਚਵਾਈ ਦੀ ਵੀ ਵੀਡੀਓ ਪਾਉਣੇ ਆ। ਆਪਾਂ ਇੱਕ ਤਾਂ ਕਹਿ ਦੇਣਾ ਵੀ ਇਹ ਇੰਨਾ ਦਊਗੀ, ਇੱਕ ਆਪਾਂ ਮਿਣ ਕੇ ਦਿਖਾਉਣਾ, ਉਹ 'ਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਪੈ ਜਾਂਦਾ ਬਾਈ।
ਜੀ। ਸੋ ਚੋਣ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਕੋਈ ਭੂਰ ਸਰਲਾ ਨਹੀਂ ਵਿੱਚ ਇਹਦੇ ਹਨਾ
ਹਾਂ ਹਾਂ ਵੀਰੇ, ਚੋਣ ਦਾ ਬਾਹਲਾ ਭੋਲਾ ਬਾਈ, ਚਾਹੇ ਜਵਾਕ ਚੋਈ ਜਾਵੇ।
ਜੀ। ਤੇ ਮੁੱਲ ਬਾੜੀ ਵੀਰੇ ਦਾ ਆਪਾਂ ਕੀ ਰੱਖਿਆ?
ਮੁੱਲ ਵੀ ਵੀਰੇ ਆਪਾਂ ਅੱਜ ਜਾਇਜ਼ ਹੀ ਕਰਾਂਗੇ ਯਾਰ, ਇੱਕ ਲੱਖ ਪੈਂਹਠ ਹਜ਼ਾਰ ਰੁਪਏ।
ਗੁੰਜਾਇਸ਼ ਹੋ ਜਾਊਗੀ।
ਗੁੰਜਾਇਸ਼ ਮੌਕੇ ਤੇ ਮਾਨਤਾਨ ਕਰ ਦਾਂਗੇ।
ਸੋ ਇੱਕ ਲੱਖ ਪੈਂਹਠ ਹਜ਼ਾਰ ਦੇ ਵਿੱਚੋਂ ਮੌਕੇ ਤੇ ਮਾਨਤਾਨ ਹੋ ਜਾਊਗਾ ਤੇ ਝੋਟੀ ਸੌਦਾ ਕਰ ਲਏ ਬੰਦਾ, ਦੋ ਟਾਈਮ ਚਵਾ ਕੇ ਦੇਵਾਂਗੇ
ਹਾਂਜੀ, ਤਿੰਨ ਟਾਈਮ ਚੋਲੇ ਵੀਰੇ, ਕੋਈ ਚੱਕਰ ਨਹੀਂ ਆਪਾਂ ਨੂੰ।
ਜੀ। ਸੋ ਵੀਰੋ ਦੋ ਟਾਈਮ ਚੋਲੇ ਬੰਦਾ, ਤਿੰਨ ਟਾਈਮ ਚੋਲੇ, ਇੱਕ ਟਾਈਮ ਆਪਾਂ ਵੀਡੀਓ ਤੋਂ ਸ਼ਾਮ ਦਾ ਟਾਈਮ ਚਵਾਈ ਕਰਕੇ ਦਿਖਾਉਂਦੇ ਪਏ ਆ। ਸੋ ਕੋਈ ਗੰਢ ਮਰੋੜੀ ਨਹੀਂ, ਕੋਈ ਹਿੱਲ ਚੱਲ ਨਹੀਂ, ਬੱਚਾ ਮੇਲ ਕਾਫ ਘੱਟਾ ਇਹਦੇ ਪਿੱਛੇ ਹਨਾ।
ਹਾਂਜੀ
ਦਸ ਬਾਰਾਂ ਦਿਨ ਹੋ ਗਏ ਸੂਈ ਨੂੰ, ਜੇਰ ਧਾਰ ਬਿਲਕੁਲ ਓਕੇ ਆ। ਮਿਲਕਿੰਗ ਕਰਕੇ ਦੁੱਧ ਆਪਾਂ ਚੋ ਕੇ ਲੀਟਰ ਲਾ ਕੇ ਦਸ ਹੁੰਦਾ, ਪੰਦਰਾਂ ਹੁੰਦਾ, ਬਾਰਾਂ ਹੁੰਦਾ, ਜੋ ਵੀ ਹੁੰਦਾ ਆਪਾਂ ਸਾਰਾ ਦਿਖਾਵਾਂਗੇ। ਤੇ ਬਾਕੀ ਪੈਰ ਤਾਂ ਹੱਕ ਕੇ ਪਰੇ ਕਰਾਉਣਾ ਪੈਂਦਾ ਹਨਾ
ਹਾਂ ਵੀਰੇ, ਪੈਰ ਤਾਂ ਬਸ ਇਹ ਪੱਟਦੀ ਨਹੀਂ ਕਰਮ ਵਾਲੀ, ਜਿੱਥੇ ਧਰ ਲਿਆ ਧਰ ਲਿਆ।
ਜੀ। ਸੋ ਵੀਰੋ ਚੋਣ ਦੇਖੋ ਜਮਾ ਫਿਰ ਕਿਆ ਬਾਤ ਆ, ਨਜ਼ਾਰੇਦਾਰ ਭੂਕਾਂ ਵਰਗਾ ਚੋਣ ਆ ਜਿਹਨੂੰ ਕਹਿ ਦਿੰਦੇ ਆ ਹਨਾ
ਹਾਂਜੀ ਹਾਂ, ਚੋਣ ਦਾ ਇੱਕ ਨੰਬਰ ਆ ਬਾਈ।
ਤੇ
ਬਾਕੀ ਆਪਾਂ ਚਵਾਈ ਦੀ ਥਣਾਂ ਦੀ ਮੈਂ ਮਾੜੀ ਲੈਂਦੀ ਨਹੀਂ ਵੀਰੇ, ਆਪਾਂ ਲੈਂਦੇ ਆ ਖੜਕਾ ਕੇ। ਚਾਹੇ ਤੁਹਾਨੂੰ ਪਹਿਲਾਂ ਵੀ ਦੱਸਿਆ ਵੀਡੀਓ, ਚਾਹੇ ਮਿਲ ਜੇ ਮਹੀਨੇ 'ਚ ਇੱਕ ਹੀ, ਆਪਾਂ ਨੂੰ ਕੋਈ ਬਾਹਲਾ ਐ ਨਹੀਂ ਵੀ ਲਿਆ ਲਿਆ ਬੰਨਣੀਆਂ।
ਜੀ ਜੀ ਵੀ ਕਹਿੰਦਾ ਚੰਗਾ ਪਸ਼ੂ ਮਿਲ ਗਿਆ ਤਾਂ ਆਪਾਂ ਰਹਿੰਦੇ ਨਹੀਂ।
ਹਾਂਜੀ ਹਾਂ, ਆਪਾਂ ਚੰਗੀ ਮੈਂ ਲੈਂਦੇ ਆ ਬਾਈ। ਹੁਣ ਇਹ ਮੈਂ ਦੀ ਤੂੰ ਜਾਤ ਪਾਤ ਦੇਖ ਲੈ, ਨਾੜਾਂ ਵਗੈਰਾ ਕੰਨਾਂ ਤੇ ਦੇਖ ਲੈ ਤੇ ਕਿੱਡੀ ਕਿੱਡੀ ਜੱਤ ਆ ਬਾਈ ਮੱਝ ਦੇ, ਜਾਤ ਵਾਲੀ ਮੈਂ ਆ ਬਾਈ।
ਸੋ ਮੈਂ ਇਹਦੇ ਵਿੱਚ ਬਹੁਤ ਜ਼ਿਆਦਾ ਪੁਆਇੰਟ ਹੁੰਦੇ ਆ ਜਿਹੜੇ ਬਰੀਕੀਆਂ ਦੇ ਵਿੱਚ ਗਿਣਨ ਵਾਲੇ ਹੁੰਦੇ ਹੈਗੇ। ਸੋ ਸਾਰਾ ਕੁਝ ਨਿਰਖ ਪਰਖ ਕਰਕੇ ਆਪਣੇ ਘਰੇ ਸੂਈ ਆ ਹਨਾ।
ਨਾ ਆਪਾਂ ਸੂਈ ਵੀ ਲਿਆਂਦੀ ਸੀ ਵੀਰੇ, ਉਹਨੇ ਤਿੰਨ ਕੁ ਦਿਨਾਂ ਦੀ ਸੂਈ।
ਅੱਛਾ, ਤਿੰਨ ਦਿਨਾਂ ਦੀ ਸੂਈ ਵੀ ਨਾੜੂ ਨਾਲ ਸੀ ਹਨਾ ਜੀ।
ਹਾਂਜੀ ਹਾਂਜੀ
ਕਹਿੰਦਾ ਹੁਣ ਆਪਾਂ ਪੰਜ ਸੱਤ ਦਿਨ ਸਾਂਭ ਲਈ, ਦਸ ਦਿਨ ਹਨਾ,
ਹਾਂ ਵੀਰੇ, ਬਸ ਦਸ ਬਾਰਾਂ ਦਿਨ ਸਾਂਭ ਲਈ, ਦਸ ਕੁ ਦਿਨ ਆਪਾਂ ਮੰਨ ਲਓ, ਤੇ ਕੁਛ ਹੋਰ ਸਾਂਭ ਲਾਂਗੇ, ਜੇ ਨਾ ਵੀ ਵਿਕੀ ਤਾਂ ਵੀ ਆਪਾਂ ਸਾਂਭ ਲਾਂਗੇ, ਕੋਈ ਚੱਕਰ ਨਹੀਂ ਬਾਈ। ਦੁੱਧ ਦਾ, ਹਾਂ ਦੁੱਧ ਦਾ ਹੋਰ ਤਿਆਰ ਕਰ ਦਾਂਗੇ ਫਿਰ ਦੋ ਤਿੰਨ ਕਿਲੋ।
ਚੱਲ ਉਹ ਤਾਂ ਬੰਦਾ ਸਾਂਭਣੀ ਹੈ ਹਨਾ। ਸੋ ਬਾਕੀ ਚੋਣ ਦੀ ਤਾਂ ਯਾਰ ਬੜੀ ਪਿਆਰੀ ਹੈ ਜਮਾ, ਤੇ ਮੇਨ ਗੱਲ ਲੱਤਾਂ ਚੌੜੀਆਂ ਕਰੀ ਹੈ ਖੜੀ ਹੈ ਮੈਂ। ਤੇ ਬਾਕੀ ਨਵਾਂ ਹਣ ਤੀਜਾ ਸੂਆ,
ਹਾਂ ਵੀਰੇ, ਕਹਿਣ ਨੂੰ ਆਪਾਂ ਨੂੰ ਦੂਜਾ ਕਹਿ ਦਈਏ ਯਾਰ, ਕੋਈ ਫਾਇਦਾ ਨਹੀਂ ਹਨਾ, ਰੀਨਲ ਤੀਜਾ ਸੂਆ।
ਬਾਕੀ ਸੀਮਨ ਵਗੈਰਾ ਚੰਗੇ ਭਰਾਏ ਗਏ, ਝੋਟੀ ਵਧੀਆ ਬਰੀਡ ਵਾਲੀ ਆ ਹਨਾ।
ਹਾਂ ਬਾਈ, ਬਰੀਡ ਜਾਤ ਮੈਂ ਦੀ ਬਹੁਤ ਵਧੀਆ ਹੈਗੀ, ਜਾਣੀ ਦੀ ਕਾਲੀ ਆ ਜਾਮਣ ਵਰਗੀ ਬਾਈ, ਕੰਨਾਂ ਕੁੰਨਾਂ ਤੇ ਜੱਤ ਪੂਰੀ ਆ ਮੈਂ ਦੇ, ਇੱਕ ਨੰਬਰ ਆ। ਬਾਕੀ ਤੈਨੂੰ ਨਾੜਾਂ ਨੂੜਾਂ ਦਿਖਾਈ ਦਿੱਤੀਆਂ ਲੇਵੇ।
ਸੋ ਵੀਰੋ, ਕੱਦ ਕਾਠ, ਪਿੱਠ ਦੀ ਚੌੜਾਈ, ਸਿੰਗ ਸਾਜ ਤੇ ਸੋਹਣੀ ਸਾਫ ਸੁਥਰੀ, ਮੇਨ ਗੱਲ ਆ ਸ਼ਾਂਤ ਸੁਭਾਅ, ਠੰਡੀ। ਮੈਂ ਚੋਈ ਜਾਂਦੇ ਆ, ਕੋਈ ਇਹਦੇ ਮੰਨ ਕੇ ਚੱਲ ਵੀ ਹਫੜਾ ਦਫੜੀ ਨਹੀਂ। ਇਧਰ ਮਿਸਤਰੀ ਲੱਗੇ ਹੋਏ ਨਾਲ ਰੌਲਾ ਰੱਪਾ ਜਿਹਾ ਪੈ ਜਾਂਦਾ ਜਿਵੇਂ ਹਨਾ।
ਹਾਂ ਵੀਰੇ, ਅੱਜ ਆਪਣੇ ਲੈਂਟਰ ਵੀ ਪੈਂਦਾ, ਥੋੜੀ ਜਿਹੀ ਖੜਕਾ ਲੜਕਾ ਹੋਈ ਜਾਂਦਾ, ਪਰ ਇਹਨੂੰ ਕੋਈ ਪਰਵਾਹ ਨਹੀਂ ਵਿਚਾਰੀ ਨੂੰ।
ਹਾਂ, ਸੋ ਖੜਕੇ ਦੜਕੇ ਵਿੱਚ ਜੀ
ਬਾਕੀ ਇਹ ਧਾਰ ਨੂੰ ਵੀਰੇ ਰਿੰਗੂਗੀ ਫਿਰ ਭਲ।
ਤੇ ਬਾਲਟੀ ਖੜਕਣ ਦਿੰਦੀ ਨਹੀਂ ਜਮਾਂ।
ਹਾਂ ਹਾਂ,
ਸੋ ਵੀਰੋ, ਚਵਾਈ ਆਪਾਂ ਸਾਰੀ ਤੁਹਾਨੂੰ ਕਰਕੇ ਦਿਖਾਉਣੇ ਪਏ ਆ। ਤੇ ਜਿਹੜੇ ਵੀਰ ਕਹਿੰਦੇ ਆਪਾਂ ਚੰਗੀ ਝੋਟੀ ਲੈਣੀ ਆ, ਚੋ ਕੇ ਲੈਣੀ ਆ, ਤਸੱਲੀ ਕਰਕੇ ਲੈਣੀ ਆ, ਸੋ ਦਸ ਬਾਰਾਂ ਦਿਨ ਦਾ ਪਸ਼ੂ ਤੁਸੀਂ ਸੂਇਆ ਵਾ ਲਓ, ਦੋ ਦਿਨ ਚਵਾਈ ਕਰੋ। ਵਿੱਚ ਵੀਰ ਕਹਿੰਦੇ ਵਪਾਰੀ ਵੀਡੀਓ ਪਾਉਂਦੇ ਆ, ਛੱਡ ਲੈਂਦੇ ਆ, ਐਂ ਕਰ ਲੈਂਦੇ ਆ। ਇਹ ਵੀਡੀਓ ਦੇ ਇੱਕ ਆਪਣਾ ਸੁਨੇਹਾ ਵੀ ਆਪਾਂ ਆਹ ਮੱਝ ਚੋ ਕੇ ਤੁਹਾਨੂੰ ਦਿਖਾਤੀ, ਆਹ ਮਾਲਕ ਦਾ ਐਡਰੈਸ ਆ। ਸੋ ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਨੰਬਰ ਵੀ ਦਾ ਸਕਰੀਨ ਤੇ ਚੱਲ ਰਿਹਾ ਅਠਾਨਵੇਂ ਸੱਤ ਅਠਾਸੀ ਅੱਸੀ ਸੱਤ ਸਤੱਤਰ। ਵਿਜ਼ਿਟ ਕਰੋ, ਦੇਖੋ, ਤਸੱਲੀ ਕਰਕੇ ਖਰੀਦੋ। ਦੋ ਟਾਈਮ ਵੀਰ ਕਹਿੰਦਾ ਆਪਾਂ ਚਵਾ ਕੇ ਦੇਵਾਂਗੇ ਜਮਾਂ।
ਦੋ ਦੇ ਚਾਹੇ ਵੀਰੇ ਤਿੰਨ ਡੰਗ ਚ ਹੋਊਗੀ, ਆਪਣਾ ਇਤਰਾਜ਼ ਨਹੀਂ।
ਸੋ ਅਗਲੇ ਨੇ ਪੇਮੈਂਟ ਲਾਉਣੀ ਆ ਹਨਾ, ਆਪਦੀ ਚੋਵੇ ਤਸੱਲੀ ਕਰੇ।
ਹਾਂਜੀ ਹਾਂ, ਇੱਕ ਤਾਂ ਵੀਰੇ ਹੁੰਦੀ ਹੈ ਕਾਣ ਮੀਨ ਵੀ ਆਪਾਂ ਕਹਿਤਾ ਤੇਰਾਂ ਲੀਟਰ ਦੁੱਧ ਨਿਬੜੇ ਚੋਂ ਦਸ, ਉਹਦਾ ਵੀ ਨਹੀਂ ਕੋਈ ਫਾਇਦਾ।
ਹਾਂ, ਕੋਈ
ਜਦ ਵੀ ਆਪਾਂ ਪੰਦਰਾਂ ਲੀਟਰ ਦੁੱਧ ਦੀ ਤਾਂ ਮੈਂ ਇਹਦੀ ਗਾਰੰਟੀ ਦਿੰਦੇ ਆ ਬਾਈ ਵੀ ਪੰਦਰਾਂ ਲੀਟਰ ਦੁੱਧ ਤਾਂ ਮੈਂ ਦੀ ਦਊ, ਵੱਧ ਭਾਵੇਂ ਦਊ। ਹੁਣ ਤੁਹਾਨੂੰ ਪਤਾ ਵੀ ਹਜੇ ਦਸ ਬਾਰਾਂ ਦਿਨ ਸੂਈ ਨੂੰ ਹੋਏ ਆ ਬਾਈ, ਅੱਜ ਤੇਰਾਂ।
ਪੈਂਤੀ ਚਾਲੀ ਦਿਨ ਪਸ਼ੂ ਲਾਉਂਦਾ, ਮਹੀਨੇ ਤੋਂ ਗਾਹਾਂ ਲੰਘ ਜਾਂਦਾ।
ਹਾਂ, ਚਾਲੀ ਦਿਨਾਂ ਦੇ ਜ਼ਿਆਦਾ।
ਜੇ ਆਪਾਂ ਮਹੀਨੇ ਦੇ ਕਰਕੇ ਵੀਡੀਓ ਪਾਉਂਦੇ, ਫਿਰ ਵਾਲਾ ਤੋਕੜ ਕਹਿਣ ਲੱਗ ਜਾਂਦਾ।
ਹਾਂ, ਫਿਰ ਅਗਲਾ ਕਹਿੰਦਾ ਬੱਚਾ ਚੜ ਗਿਆ, ਐ ਹੋ ਗਿਆ ਬਾਈ। ਬਾਕੀ ਜਦੋਂ ਕੋਈ ਨਵਾਂ ਪਸ਼ੂ ਆਉਂਦਾ ਨਾ ਪਿਰਤਪਾਲ ਵੀਰੇ, ਉਹ ਹੌਲੀ ਹੌਲੀ ਘੁਲਦਾ ਮੈਂ ਤਾਂ ਪਹਿਲਾਂ ਤਾਂ ਮੈਂ ਜੀ ਵੀ ਨਹੀਂ ਲਾਉਂਦੀ ਪੰਜ ਸੱਤ ਦਿਨ।
ਦਸ ਦਿਨ ਦਾ ਪਸ਼ੂ ਉਪਰਾ ਕਰੀ ਜਾਂਦਾ।
ਹਾਂ, ਪੰਜ ਸੱਤ ਦਿਨ ਤਾਂ ਉਹ ਪਸ਼ੂ ਉੱਪਰ ਹੀ ਕਰਦਾ। ਹਜੇ ਇਹਨੂੰ ਅਸੀਂ ਕੋਈ ਲੇਟੀ ਵਗੈਰਾ ਕੁਛ ਨਹੀਂ ਪਾਉਂਦੇ ਬਾਈ, ਸਿੰਪਲ ਵਾ ਪੱਠਿਆਂ ਤੇ ਦਾਣਾ ਪਾਉਂਦੇ।
ਚੱਕਣ ਦੇ ਲੀਟਰ ਲੈ ਫਿਰ ਬੱਠਲ ਬਾਲਟੀਆਂ ਚੱਕ ਲੈ ਵੀ।
ਲੈ
ਆਓ ਖਾਲੀ ਬਾਲਟੀ ਕਰ ਦੇ, ਆ ਬਾਲਟੀ ਮੂਧੀ ਕਰ ਦੇ,
ਉਰੇ ਆ ਬੋਲ, ਲੈ
ਕਰ ਦੇ ਮੂਧੀ। ਬਸ ਠੀਕ ਆ, ਮੈਨੂੰ ਦੇ।
ਖਾਲੀ ਚੈੱਕ ਕਰਾ ਦੇ
ਬਸ ਠੀਕ ਆ, ਕੋਈ ਗੱਲ ਨਹੀਂ। ਸੋ ਫਿਰ ਜਮਾ ਆਪਾਂ ਤੁਹਾਨੂੰ ਐ ਦੁੱਧ ਫੈਟ ਕੇ ਜਮਾ ਤੁਹਾਨੂੰ ਮਿਣ ਕੇ ਦਿਖਾਉਂਦੇ ਆ ਜਮਾ ਆਪਾਂ।
ਮਾੜਾ ਫੈਟ ਦਾ ਇੱਕ ਦੋ।
ਲੈ ਬਸ ਮਿਣ ਦੇ ਬਾਹਲੀ ਲੰਬੀ ਹੋ ਜੂ ਵੀਡੀਓ। ਲਾਲਾ ਨਾਲ ਲਾਲਾ ਜਮਾ।
ਕੋਈ ਗੱਲ
ਇੱਕ, ਦੋ, ਤਿੰਨ, ਚਾਰ, ਪੰਜ, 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 ਛੇ, ਸੱਤ ਸੱਤ ਉੱਤੇ ਲੰਘ ਗਿਆ ਹਨਾ,
ਬਾ ਵੀਰੇ ਤੂੰ ਸਾਢੇ ਛੇ ਲੀਟਰ ਖੁੱਲਾ ਮੰਨ ਲਾ, ਆਪਾਂ ਸੱਤ ਨਹੀਂ ਕਹਿੰਦੇ ਕੋਈ, ਹੈ ਤਾਂ ਸੱਤ ਲੀਟਰ ਆ, ਪਰ ਆਪਾਂ ਸਾਢੇ ਛੇ ਲੀਟਰ ਤੇਰਾਂ ਲੀਟਰ ਦੁੱਧ ਕਹਿੰਦੇ ਆ ਵੀ ਹੁਣ ਆਪਾਂ ਤੇਰਾਂ ਤੋਂ ਚੌਦਾਂ ਦੇ ਵਿੱਚ ਕਿਹਾ ਸੀ, ਯਾਨੀ ਤੇਰਾਂ ਤੋਂ ਤੇਰਾਂ ਤੋਂ ਪਲੱਸ ਨਿਕਲੂ ਬਾਈ, ਪੌਣੇ ਤੇਰਾਂ ਨਹੀਂ।
ਚੌਦਾਂ ਲੀਟਰ ਵੀ ਮੰਨ ਕੇ ਸੌਦਾ ਕਰ ਲੈ ਬੰਦਾ। ਠੀਕ ਆ, ਪਿੰਡ ਬੀਲਾ, ਜ਼ਿਲ੍ਹਾ ਬਰਨਾਲਾ ਤੇ ਝੋਟੀ ਦਾ ਲੇਵਾ ਦੇਖੋ ਯਾਰ, ਜਮਾ ਝਾੜਤਾ, ਨਾੜਾਂ ਨੂੜ ਵਾਲੀ ਝੋਟੀ ਆ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ।